ਅਗਲੇ ਦੋ ਸਾਲਾਂ ਵਿੱਚ international student permit application ਦੀ ਸੰਖਿਆ ਤੇ ਫੈਡਰਲ ਸਰਕਾਰ ਵੱਲੋਂ ਕੈਪ ਲਗਾਉਣ ਤੋਂ ਬਾਅਦ Ontario ਸਰਕਾਰ ਨੇ ਕੱਲ੍ਹ international student permit application ਦੀ ਵੰਡ ਕਰ ਦਿੱਤੀ ਹੈ, ਜਿਸ ਵਿੱਚ ਹੁਨਰਮੰਦ ਵਪਾਰ, human health resources, STEM, hospitality ਅਤੇ ਬਾਲ ਦੇਖਭਾਲ ਸਮੇਤ ਉੱਚ ਮੰਗ ਵਾਲੇ ਖੇਤਰ ਨਾਲ ਜੁੜੇ ਪ੍ਰੋਗਰਾਮਾਂ ਨੂੰ ਤਰਜੀਹ ਦਿੱਤੀ ਜਾਵੇਗੀ।
ਫੈਡਰਲ ਗਵਰਨਮੈਂਟ ਨੇ ਅਨਾਉਂਸ ਕੀਤੀ ਇੱਕ ਪਾਲਿਸੀ ਕਿ ਹੁਣ ਹਰੇਕ ਪ੍ਰੋਵਿੰਸ ਨੂੰ ਇੱਕ ਅਟੈਸਟੇਸ਼ਨ ਦੇ ਨੰਬਰ ਦਿੱਤੇ ਜਾਣੇ। ਅਟੈਸਟੇਸ਼ਨ ਦਾ ਭਾਵ ਕਿ ਇੰਨੇ ਬੱਚੇ ਇਸ ਪ੍ਰੋਵਿੰਸ ਦੇ ਵਿੱਚ ਆ ਸਕਦੇ ਨੇ, ਸੋ ਇੰਨੇ ਹੀ ਬੱਚਿਆਂ ਨੂੰ ਕੈਨੇਡਾ ਦੀ ਸਰਕਾਰ ਪਰਮਿਟ ਕਰੂਗੀ ਕਿ Ontario ਚ ਆ ਸਕੇ, ਇੰਨੇ ਹੀ ਬੱਚੇ B C ਚ ਆ ਸਕਣ, ਸੋ ਲਿਮਿਟਡ ਨੰਬਰਸ। ਸੋ ਉਹਨੂੰ ਇਹਨਾਂ ਨੇ ਨਾਮ ਦਿੱਤਾ ਕਿ ਅਟੈਸਟੇਸ਼ਨ ਆ। ਸੋ ਉਨੀਆਂ ਅਟੈਸਟੇਸ਼ਨਸ ਮਿਲਣਗੀਆਂ। ਅਟੈਸਟੇਸ਼ਨ ਇੱਕ ਡਾਕੂਮੈਂਟ ਆ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਨੂੰ ਚਾਹੀਦਾ ਹੋਊਗਾ। ਐਲ ਓ ਏਸ, ਫੀਸ ਰਿਸਿਪਟਸ ਦੇ ਨਾਲ ਨਾਲ, ਜੀ ਆਈ ਸੀ ਦੇ ਨਾਲ ਨਾਲ ਹੁਣ ਇੱਕ ਹੋਰ ਡਾਕੂਮੈਂਟ ਜਿਹੜਾ ਉਹ ਫਾਈਲ 'ਚ ਲਗਾਉਣਗੇ ਤੇ ਉਹਨਾਂ ਨੂੰ ਸਟੱਡੀ ਪਰਮਿਟ ਮਿਲੂਗਾ। ਵਿਦਆਊਟ ਅਟੈਸਟੇਸ਼ਨ ਹੁਣ ਸਟੱਡੀ ਪਰਮਿਟਸ ਨਹੀਂ ਮਿਲਣਗੇ। ਸੋ Ontario ਸਰਕਾਰ ਨੂੰ ਵੀ ਹਦਾਇਤਾਂ ਸਨ ਕਿ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣਾ ਅਟੈਸਟੇਸ਼ਨ ਪਾਲਿਸੀ, ਜਿਵੇਂ ਬਾਕੀ ਕਈ ਪ੍ਰੋਵਿੰਸਸ ਨੇ ਅਨਾਉਂਸ ਕੀਤੀ, ਤੁਸੀਂ ਵੀ ਅਨਾਉਂਸ ਕਰਨੀ ਹੈਗੀ ਆ। ਤੇ Ontario ਸਰਕਾਰ ਨੇ ਇੱਕ ਅਟੈਸਟੇਸ਼ਨ ਪਾਲਿਸੀ ਅਨਾਉਂਸ ਕੀਤੀ ਕਿ ਛਿਆਨਵੇਂ ਪਰਸੈਂਟ ਸੀਟਸ ਪਬਲਿਕ ਇੰਸਟੀਟਿਊਸ਼ਨਸ ਕੋਲ ਜਾਣਗੀਆਂ, ਚਾਰ ਪਰਸੈਂਟ ਸੀਟਸ ਜਾਂ ਚਾਰ ਪਰਸੈਂਟ ਅਟੈਸਟੇਸ਼ਨਸ ਪ੍ਰਾਈਵੇਟ ਯੂਨੀਵਰਸਿਟੀਜ਼ ਅਤੇ ਲੈਂਗੁਏਜ ਸਕੂਲਸ ਅਤੇ ਕੁਝ ਟ੍ਰੇਡ ਟਰੂਡ ਦੇ ਜਿਹੜੇ ਛੋਟੇ-ਮੋਟੇ ਕੋਰਸ ਹੁੰਦੇ, ਉਹਨਾਂ ਨੂੰ ਜਾਣਗੇ। ਦ ਪੁਆਇੰਟ is ਕਿ ਜਿੰਨੇ ਵੀ ਪ੍ਰਾਈਵੇਟ ਕਾਲਜਸ ਸੀ, ਉਹਨਾਂ ਨੂੰ ਜ਼ੀਰੋ ਸੀਟਸ ਜਾਂ ਜ਼ੀਰੋ ਅਟੈਸਟੇਸ਼ਨ ਐਲੋਕੇਟ ਕੀਤੀ ਗਈ ਹੈ। That means ਕਿ ਜਿਹੜੇ businesses Canadian permanent residents, Canadian citizens ਵੱਲੋਂ ਰਨ ਕੀਤੇ ਜਾ ਰਹੇ ਸੀ, ਉਹਨਾਂ ਨੂੰ ਕੋਈ ਵੀ ਸੀਟ ਦਿੱਤੀ ਨਹੀਂ ਗਈ। ਆਲਦੋ ਜਿਹੜਾ D L I ਆ, ਉਹ ਸਰਕਾਰ ਨੇ ਦਿੱਤਾ ਹੋਇਆ ਆ, ਜਿਹੜੀ ਇੰਸ਼ੋਰੈਂਸ ਆ, ਉਹ ਵੀ ਸਰਕਾਰ ਹੀ ਕੱਟਦੀ ਆ ਉਹਨਾਂ ਪ੍ਰਾਈਵੇਟ ਕਾਲਜਸ ਤੋਂ, ਜਿਹੜਾ ਟੈਕਸ ਆ, ਉਹ ਵੀ ਸਰਕਾਰ ਕੋਲੇ ਹੀ ਜਾਂਦਾ ਆ। ਬਟ ਅਚਾਨਕ ਇੱਕ ਇਹ ਪਾਲਿਸੀ ਲੈ ਕੇ ਆਇਆ ਜਿਸ ਦੇ ਵਿੱਚ ਪ੍ਰਾਈਵੇਟ ਨੂੰ ਬਿਲਕੁਲ ਹੀ ਇੱਕ ਤਰੀਕੇ ਨਾਲ ਬੈਨ ਹੀ ਲਾ ਦਿੱਤਾ ਗਿਆ ਹੈ ਕਿ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਹੁਣ ਰਿਕਰੂਟ ਨਹੀਂ ਕਰ ਸਕਣਗੇ।
ਇਮੀਗ੍ਰੇਸ਼ਨ ਕੰਸਲਟੈਂਟ ਦਾ ਮੰਨਣਾ ਹੈ ਕਿ Ontario ਸਰਕਾਰ ਦੇ ਇਸ ਐਲਾਨ ਦਾ ਪ੍ਰਭਾਵ ਆਉਣ ਵਾਲੇ ਸਮੇਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ-ਨਾਲ Ontario ਵਿੱਚ ਬਸ ਰਹੇ ਲੋਕਾਂ ਅਤੇ ਪ੍ਰਾਈਵੇਟ ਕਾਲਜਸ ਉੱਤੇ ਨਜ਼ਰ ਆਵੇਗਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਪਬਲਿਕ ਕਾਲਜਸ ਦੀ ਐਪਲੀਕੇਸ਼ਨ ਪ੍ਰਕਿਰਿਆ ਅੱਗੇ ਨਾਲੋਂ ਵੱਧ ਸਮਾਂ ਲੈ ਸਕਦੀ ਹੈ।
ਅਗਰ ਤੁਸੀਂ ਕਿਸੇ ਪਬਲਿਕ ਇੰਸਟੀਟਿਊਸ਼ਨ 'ਚ ਐਡਮਿਸ਼ਨ ਲੈ ਰਹੇ ਹੋ, ਪਹਿਲਾਂ ਤੁਸੀਂ ਕੀ ਕਰਦੇ ਸੀ? ਤੁਸੀਂ ਆਫਰ ਲੈਟਰ ਅਪਲਾਈ ਕਰਦੇ ਸੀ, ਆਫਰ ਲੈਟਰ ਤੋਂ ਬਾਅਦ ਚੋਂ ਤੁਹਾਨੂੰ ਫੀਸ ਪੇ ਕਰਨੀ ਪੈਂਦੀ ਸੀ, ਫੀਸ ਪੇ ਕਰਕੇ ਤੁਹਾਨੂੰ ਫੀਸ ਦੀ ਰਸੀਦ ਆਉਂਦੀ ਸੀ, ਐਲ ਓ ਏ ਆਉਂਦਾ ਸੀ। ਹੁਣ ਉਸ 'ਚ ਚੇਂਜਸ ਕੀ ਆਉਣਗੀਆਂ? ਪਹਿਲਾ ਸਟੈਪ ਸੇਮ ਰਹੂਗਾ ਕਿ ਤੁਸੀਂ ਆਫਰ ਲੈਟਰ ਅਪਲਾਈ ਕਰੋਗੇ। ਆਫਰ ਲੈਟਰ ਤੋਂ ਬਾਅਦ ਚੋਂ ਕਈ ਇੰਸਟੀਟਿਊਸ਼ਨਸ ਨੇ ਅੱਜ ਅਨਾਉਂਸ ਕੀਤਾ ਕਿ ਉਹਨਾਂ ਦਾ ਪ੍ਰੋਸੈਸ ਹੈ ਕਿ ਉਹ ਫੀਸ, ਤੁਸੀਂ ਫੀਸ ਪੇ ਕਰੋ, ਫੀਸ ਪੇ ਕਰਨ ਤੋਂ ਬਾਅਦ ਚੋਂ ਜਿਹੜੀ ਫਾਈਲਿੰਗ ਤੁਸੀਂ ਐਮਬੈਸੀ ਨੂੰ ਸਬਮਿਟ ਕਰਨੀ ਆ, ਉਹ ਫਾਈਲ ਤੁਸੀਂ ਪਹਿਲਾਂ ਕਾਲਜ ਨੂੰ ਦਿਖਾਓ।
ਅਗਰ ਕਾਲਜ ਨੂੰ ਇਹ ਫੀਲ ਹੋਊਗਾ ਕਿ ਤੁਹਾਨੂੰ ਵੀਜ਼ਾ ਮਿਲ ਸਕਦਾ ਹੈ, ਤਾਂ ਉਹ ਤੁਹਾਨੂੰ ਅਟੈਸਟੇਸ਼ਨ ਦੇਣਗੇ, ਅਦਰਵਾਈਜ਼ ਅਟੈਸਟੇਸ਼ਨ ਨਹੀਂ ਦੇਣਗੇ। ਕਿਉਂ? ਕਿਉਂਕਿ ਲਿਮਿਟਿਡ ਅਟੈਸਟੇਸ਼ਨਸ ਨੇ।
ਬਾਕੀ ਸੂਬਿਆਂ ਦੇ ਮੁਕਾਬਲੇ Ontario ਸਰਕਾਰ ਨੇ ਪ੍ਰਾਈਵੇਟ ਯੂਨੀਵਰਸਿਟੀਜ਼ ਨੂੰ ਸਿਰਫ ਚਾਰ ਪ੍ਰਤੀਸ਼ਤ international study permit application allot ਕੀਤੀਆਂ ਹਨ, ਜਿਸ ਦੇ ਨਤੀਜੇ ਇਹਨਾਂ ਯੂਨੀਵਰਸਿਟੀਜ਼ ਲਈ ਚਿੰਤਾ ਦਾ ਕਾਰਨ ਬਣ ਸਕਦੇ ਹਨ।
Economically, it's a disaster move, and being into education industry sector, I am surprised ਕਿ Ontario ਨੇ ਕੀ ਕੀਤਾ ਹੈ। Ontario ਨਾਲੋਂ ਤਾਂ ਬੈਟਰ ਬਾਕੀ ਸਾਰੀਆਂ ਪ੍ਰੋਵਿੰਸਸ ਰਹੀਆਂ। ਫੋਰ ਐਗਜ਼ਾਮਪਲ, B C ਨੇ fifty-three percent public ਨੂੰ ਦਿੱਤਾ, forty-seven percent private ਨੂੰ ਦਿੱਤਾ। At least you are giving the same space to play. You are providing a space ਜਿੱਥੇ ਪ੍ਰਾਈਵੇਟ ਅਪਰੂਵ ਕਰ ਸਕਣ ਕਿ they are better than public, ਔਰ ਜਾਂ ਪਬਲਿਕ ਪ੍ਰੂਵ ਕਰਨ ਕਿ ਉਹ ਪ੍ਰਾਈਵੇਟ ਤੋਂ ਬੈਟਰ ਨੇ। ਇਸੇ ਤਰੀਕੇ ਨਾਲ ਨੋਵਾ ਸਕੋਸ਼ੀਆ 'ਚ ਬਾਰਾਂ ਹਜ਼ਾਰ ਅਟੈਸਟੇਸ਼ਨ ਦਿੱਤੀ ਹੈ। ਸੋ Ontario ਇੱਕ ਇਕਲੌਤਾ ਸੂਬਾ ਅਜੇ ਤੱਕ, ਜਿੰਨੀਆਂ ਅਨਾਉਂਸਮੈਂਟਸ ਅਜੇ ਤੱਕ ਹੋਈਆਂ, ਅਜੇ ਕਈ ਪ੍ਰੋਵਿੰਸਸ ਦੀਆਂ ਰਹਿੰਦੀਆਂ, ਜਿਸ ਦੇ ਵਿੱਚ ਪ੍ਰਾਈਵੇਟ ਕਾਲਜਸ ਨੂੰ ਬਿਲਕੁਲ ਹੀ ਅੰਡਰ ਦਾ ਬੱਸ ਸੁੱਟਿਆ ਗਿਆ ਹੈ।
Sukhpreet Kaur, Omni News.